ਸਤਿ ਸ੍ਰੀ ਅਕਾਲ ਦੋਸਤੋ, ਪ੍ਰੋਵਿੰਗ ਆਈ ਵਿੱਚ ਤੁਹਾਡਾ ਫੇਰ ਤੋਂ ਬਹੁਤ ਬਹੁਤ ਨਿੱਘਾ ਸਵਾਗਤ ਹੈ। ਆਪਣੀ ਚੱਲ ਰਹੀ ਸੀਰੀਜ਼ ਬਸ 5 ਮਿੰਟ ਵਿੱਚ ਅੱਜ ਅਸੀਂ ਤੁਹਾਨੂੰ ਕੈਨੇਡਾ ਲੈ ਜਾਵਾਂਗੇ। ਕੈਨੇਡਾ ਜਿੱਥੇ ਬਹੁਤ ਕੁਝ ਅਜਿਹਾ ਵਾਪਰ ਰਿਹਾ ਜਿਹੜਾ ਤੁਹਾਡਾ ਬਹੁਤ ਤੁਹਾਨੂੰ ਵੀ ਇੰਟਰਸਟ ਕਰਦਾ ਹੋਵੇਗਾ। ਇਸ ਤੋਂ ਪਹਿਲਾਂ ਕਿ ਆਪਾਂ ਗੱਲ ਕਰੀਏ ਕੈਨੇਡਾ ਦੀ, ਉੱਥੋਂ ਦੀ ਸਿਆਸਤ ਦੀ, ਉੱਥੋਂ ਦੇ ਡਿਵੈਲਪਮੈਂਟਸ ਬਾਰੇ, ਕਿਰਪਾ ਕਰਕੇ ਭੁੱਲ ਨਾ ਜਾਇਓ, ਬੈਲ ਦੇ ਆਈਕਨ ਨੂੰ ਕਲਿੱਕ ਕਰਨਾ ਹੈ ਤਾਂ ਜੋ ਤੁਹਾਨੂੰ ਸਾਰੇ ਐਪੀਸੋਡ ਬਸ 5 ਮਿੰਟ ਦੇ ਪ੍ਰੋਵਿੰਗ ਆਈ ਦੇ ਤੁਹਾਡੇ ਬਾਕਸ ਮਿਲਣ। ਚਲੋ ਇਹ ਕਲਿੱਕ ਕਰ ਲਓ ਤੇ ਫਿਰ ਆਪਾਂ ਗੱਲ ਕਰਦੇ ਹਾਂ ਕੈਨੇਡਾ ਦੀ। ਚਲੋ ਹੁਣ ਗੱਲ ਕਰਦੇ ਹਾਂ ਕੈਨੇਡਾ ਦੀ। ਕੈਨੇਡਾ ਵਿੱਚ ਬਹੁਤ ਕੁਝ ਵਾਪਰ ਰਿਹਾ। Donald Trump ਦੇ ਰਾਸ਼ਟਰਪਤੀ ਬਣਨ ਨਾਲ ਅਤੇ ਜੋ ਭਾਰਤ ਨਾਲ ਸੰਬੰਧ ਨੇ ਤੇ ਜਿਵੇਂ ਉੱਥੇ ਜਿਹੜੇ ਪ੍ਰਧਾਨ ਮੰਤਰੀ ਨੇ ਜਸਟਿਨ ਟਰੂਡੋ, ਜਿਸ ਤਰ੍ਹਾਂ ਦੇ ਨਾਲ ਬਾਕੀ ਜਿਹੜੇ ਲਿਬਰਲ ਪਾਰਟੀ ਦੇ ਕਾਕਸ ਦੇ ਮੈਂਬਰਾਂ ਦਾ ਉਹਨਾਂ ਵਿੱਚ ਵਿਸ਼ਵਾਸ ਘਟਦਾ ਜਾ ਰਿਹਾ ਸੀ ਤੇ ਉਹਨਾਂ ਨੇ ਆਖਿਰਕਾਰ ਪ੍ਰੈਸ਼ਰ ਥੱਲੇ ਝੁਕ ਗਏ ਤੇ ਉਹਨਾਂ ਨੇ ਫੈਸਲਾ ਕੀਤਾ ਕਿ ਉਹ ਲੀਡਰਸ਼ਿਪ ਛੱਡ ਦੇਣਗੇ ਤੇ ਨਾਲ ਨਾਲ ਪ੍ਰਧਾਨ ਮੰਤਰੀ ਦਾ ਅਹੁਦਾ ਵੀ। ਇਹ ਬੜੀ ਇੰਟਰਸਟਿੰਗ ਡਿਵੈਲਪਮੈਂਟ ਸੀ ਕਿਉਂਕਿ ਇਲੈਕਸ਼ਨਸ ਜਿਹੜੀਆਂ ਨੇ ਕੈਨੇਡਾ ਵਿੱਚ, ਫੈਡਰਲ ਇਲੈਕਸ਼ਨ ਜਿਹਨੂੰ ਆਪਾਂ ਕਹਿੰਦੇ ਆ, ਉਹ ਅਗਲੇ ਸਾਲ ਜਾਂ ਇਸ ਸਾਲ, ਅਗਲੇ ਸਾਲ ਨਹੀਂ, ਇਸ ਸਾਲ ਅਕਤੂਬਰ ਵਿੱਚ ਹੋਣੀਆਂ ਡਿਊ ਨੇ। ਪਰ ਕਿਉਂਕਿ ਆਪੋਜੀਸ਼ਨ ਦੀ ਜਿਹੜੀ ਮੇਨ ਪਾਰਟੀ ਆ ਉੱਥੇ ਕੰਜ਼ਰਵੇਟਿਵਸ, ਜਿਹਦੇ ਲੀਡਰ Pierre Poilievre ਨੇ, ਉਹ ਬਹੁਤ ਦੇਰ ਤੋਂ ਕੋਸ਼ਿਸ਼ ਕਰ ਰਹੇ ਸਨ ਕਿ ਜਸਟਿਨ ਟਰੂਡੋ ਦੀ ਗਵਰਨਮੈਂਟ ਨੂੰ ਬਾਹਰ ਦਾ ਰਾਹ ਦਿਖਾਇਆ ਜਾ ਸਕੇ। ਉਹ ਦੋ ਵਾਰ No Confidence Motion ਲੈ ਕੇ ਆਏ, ਲੇਕਿਨ ਕਿਉਂਕਿ ਇੱਕ ਹੋਰ ਪਾਰਟੀ ਜਿਹਦੇ ਮੋਹਰੀ Jagmeet Singh ਨੇ, ਨਿਊ ਡੈਮੋਕਰੈਟਸ, ਉਹਨਾਂ ਨੇ ਹਰ ਵਾਰ ਲਿਬਰਲ ਗਵਰਨਮੈਂਟ ਨੂੰ ਬੇਲ ਆਊਟ ਕੀਤਾ। ਉਹਨਾਂ ਨੂੰ ਪਹਿਲੇ ਜਦੋਂ No Confidence Motion ਆਇਆ, ਉਹਦੇ ਵਿੱਚ ਬਲਾਕ ਕੁਏਬੇਕੁਆ ਦੀ ਵੀ ਸਪੋਰਟ ਹਾਸਲ ਸੀ। ਲੇਕਿਨ ਹੁਣ ਦੋ ਨੋ ਕੌਨਫੀਡੈਂਸ ਸਰਵਾਈਵ ਕਰਨ ਤੋਂ ਬਾਅਦ ਤੇ ਜਦੋਂ ਕਾਕਸ ਵਿੱਚ ਰਿਵੋਲਟ ਹੋ ਗਿਆ, ਕਾਕਸ ਦੇ ਮੈਂਬਰਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਜਸਟਿਨ ਟਰੂਡੋ ਨੂੰ ਕਿ ਤੁਸੀਂ ਅਹੁਦਾ ਛੱਡ ਦਿਓ, ਤੁਸੀਂ ਫਿੱਟ ਨਹੀਂ ਹੋ ਪਾਰਟੀ ਨੂੰ ਲੀਡ ਕਰਨ ਲਈ ਅਗਲੀਆਂ ਇਲੈਕਸ਼ਨਾਂ ਤੱਕ। ਸੋ ਉਹਨਾਂ ਨੇ ਪ੍ਰੈਸ਼ਰ ਵਿੱਚ ਬੋ ਕੀਤਾ, ਇਸ ਗੱਲ ਨੂੰ ਰੈਕੋਗਨਾਈਜ਼ ਕੀਤਾ ਕਿ ਵਾਕਈ ਉਹਨਾਂ ਦੀ ਪਾਪੂਲੈਰਿਟੀ ਥੱਲੇ ਜਾ ਰਹੀ ਹੈ, ਲੋਕਾਂ ਵਿੱਚ ਮੁਸ਼ਕਲਾਂ ਵੱਧ ਰਹੀਆਂ ਨੇ, ਮਹਿੰਗਾਈ ਵੱਧ ਰਹੀ ਹੈ, ਹਾਊਸਿੰਗ ਦੀ ਪ੍ਰੋਬਲਮ ਵੱਧ ਰਹੀ ਹੈ ਔਰ ਅਮਰੀਕਾ ਦੇ ਨਾਲ ਸੰਬੰਧ ਵੀ ਖਰਾਬ ਹੋ ਰਹੇ ਨੇ, ਕਿਉਂਕਿ ਅਮਰੀਕਾ ਦੇ ਜਿਹੜੇ ਨਵੇਂ ਰਾਸ਼ਟਰਪਤੀ ਨੇ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ, ਕਿਹਾ ਤੇ ਪਹਿਲਾਂ ਮਜ਼ਾਕੀਆ ਅੰਦਾਜ਼ ਵਿੱਚ ਸੀ ਕਿ ਕੀ ਕੈਨੇਡਾ ਅਮਰੀਕਾ ਦੀ 51ਵੀਂ ਸਟੇਟ ਬਣ ਜਾਵੇਗਾ ਤੇ ਜਿਹੜੇ ਪ੍ਰਧਾਨ ਮੰਤਰੀ ਨੇ ਉਹ ਇੱਥੋਂ ਦੇ ਗਵਰਨਰ ਬਣ ਜਾਣਗੇ। ਪਰ ਇਹ ਗੱਲ ਬੜੀ ਸੀਰੀਅਸਲੀ ਲਈ ਗਈ। ਉਹਦੇ ਨਾਲ ਨਾਲ ਕਿਉਂਕਿ Donald Trump ਨੇ ਇਹ ਵੀ ਅਨਾਉਂਸ ਕਰ ਦਿੱਤਾ ਸੀ ਕਿ ਉਹ ਕੈਨੇਡਾ ਤੇ ਜਿਹੜੀ ਉੱਥੋਂ ਦੀ ਇੰਪੋਰਟ ਹੁੰਦੀ ਹੈ, ਉੱਤੇ ਟੈਰਿਫ ਲਗਾ ਦੇਣਗੇ 25% ਦਾ। ਉਹਨਾਂ ਦਾ ਇਹ ਕਹਿਣਾ ਇਸ ਗੱਲ ਦਾ ਸੀ ਕਿ ਅਮਰੀਕਾ ਵੱਲ ਜਿਹੜੀ ਫੈਂਟਾਨਿਲ ਡਰੱਗ ਹੈ ਤੇ ਜਾਂ ਜਿਹੜੇ ਹਿਊਮਨ ਸਮਗਲਿੰਗ ਹੁੰਦੀ ਹੈ, ਬਹੁਤ ਜ਼ਿਆਦਾ ਹੈ ਮੈਕਸੀਕੋ ਤੇ ਕੈਨੇਡਾ ਤੋਂ। ਬੇਸ਼ੱਕ ਕੈਨੇਡਾ ਨੇ ਇਹ ਇਲਜ਼ਾਮ ਨਕਾਰਿਆ ਤੇ ਕਿਹਾ ਕਿ ਜਿਹੜਾ ਫੈਂਟਾਨਿਲ ਹੈ, ਇਹਦੀ ਤਾਂ ਜਿਹੜੀ ਤਸਕਰੀ ਹੈ ਜਾਂ ਸਮਗਲਿੰਗ ਹੈ ਅਮਰੀਕਾ ਵੱਲ ਬਹੁਤ ਥੋੜ੍ਹੀ ਹੈ, 1% ਤੋਂ ਵੀ ਘੱਟ ਹੈ, ਜਦ ਕਿ ਜ਼ਿਆਦਾ ਇਹ ਜਿਹੜਾ ਨਸ਼ਾ ਆ ਇਹ ਮੈਕਸੀਕੋ ਦੇ ਰਸਤੇ ਰਾਹੀਂ ਆਉਂਦਾ ਆ। ਪਰੰਤੂ Donald Trump ਅੜੇ ਰਹੇ ਕਿ ਮੈਂ ਕੈਨੇਡਾ ਤੇ ਮੈਕਸੀਕੋ ਦੋਨਾਂ ਦੇ ਇਹ ਟੈਰਿਫ ਲਗਾਵਾਂਗਾ। ਚਲੋ, ਉਸ ਦੇ ਚਲਦਿਆਂ ਚਲਦਿਆਂ ਬੇਸ਼ੱਕ ਉਸਨੇ ਕੈਨੇਡਾ ਦੀ ਫੈਡਰਲ ਤੇ ਪ੍ਰੋਵਿੰਸ਼ੀਅਲ ਪੋਲਿਟਿਕਸ ਵਿੱਚ ਏਕਾ ਲਿਆਂਦਾ, ਸਾਰੇ ਲੋਕ ਇਕੱਠੇ ਹੋ ਗਏ ਕਿ ਅਮਰੀਕਾ ਨੂੰ ਸਖਤੀ ਨਾਲ ਜਵਾਬ ਦਿੱਤਾ ਜਾਵੇ ਤੇ ਉਹਦੇ ਨਾਲ ਨਾਲ ਲਿਬਰਲ ਪਾਰਟੀ ਨੇ ਆਪਣੀ ਚੋਣ ਮੁਹਿੰਮ ਵੀ ਸ਼ੁਰੂ ਕਰ ਦਿੱਤੀ। ਇਨੀਸ਼ੀਅਲੀ ਸਾਡੇ ਇੱਕ ਜਿਹੜੇ ਐਮਪੀ ਨੇ ਭਾਰਤੀ ਮੂਲ ਦੇ ਨੇਪੀਅਨ ਤੋਂ, Chandra Arya, ਉਹ ਸਭ ਤੋਂ ਪਹਿਲੇ ਉਮੀਦਵਾਰ ਬਣੇ ਕਿ ਮੈਂ ਲੀਡਰ ਬਣ ਸਕਦਾ, ਨਵਾਂ ਪ੍ਰਾਈਮ ਮਿਨਿਸਟਰ ਬਣ ਸਕਦਾ। ਤੇ ਬਹੁਤ ਸਾਰੇ ਨਾਮ ਲਏ ਜਾ ਰਹੇ ਸਨ, ਜਿਨ੍ਹਾਂ ਵਿੱਚ ਜਿਹੜੀ ਫਾਈਨੈਂਸ ਮਿਨਿਸਟਰ ਸੀ ਔਰ ਡਿਪਟੀ ਪ੍ਰਾਈਮ ਮਿਨਿਸਟਰ ਵੀ ਸੀ, Chrystia Freeland, ਉਹਨਾਂ ਦਾ ਨਾਮ ਵੀ ਆਇਆ। ਪਰ ਕਿਉਂਕਿ ਉਹਨਾਂ ਨੇ ਆਖਿਰ ਵਿੱਚ ਆ ਕੇ ਇੱਕਦਮ ਸਭ ਨੂੰ ਸਰਪ੍ਰਾਈਜ਼ ਦਿੱਤੀ ਸੀ ਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ ਔਰ ਇਹ ਕਹਿ ਕੇ ਕਿ ਉਹ ਜਦੋਂ ਜਸਟਿਨ ਟਰੂਡੋ ਨੇ ਉਹਨਾਂ ਨੂੰ ਕਿਹਾ ਕਿ ਉਹਨਾਂ ਦਾ ਉਹ ਮਹਿਕਮਾ ਬਦਲ ਦੇਣਗੇ ਤੇ ਉਹਨਾਂ ਨੂੰ ਵਜ਼ਾਰਤ ਵਿੱਚੋਂ ਫਾਈਨੈਂਸ ਮਿਨਿਸਟਰ ਨਹੀਂ ਰਹਿਣ ਦੇਣਗੇ, ਤਾਂ ਉਹਨਾਂ ਨੇ ਇਹ ਗੱਲ ਨੂੰ ਠੀਕ ਨਹੀਂ ਸਮਝਿਆ ਤੇ ਆਪਣੀ ਫੈਸਲਾ ਲਿਆ ਕਿ ਉਹ ਵਜ਼ਾਰਤ ਵਿੱਚ ਬਣੇ ਨਹੀਂ ਰਹਿਣਗੇ। ਉਹਨਾਂ ਦੇ ਨਾਲ ਨਾਲ, Chrystia Freeland ਦੇ ਨਾਲ ਨਾਲ ਇੱਕ Mark Carney ਨੇ, ਜਿਹੜੇ ਕਦੇ ਪੁਰਾਣੇ ਗਵਰਨਰ ਰਹੇ ਨੇ ਬੈਂਕ ਆਫ ਕੈਨੇਡਾ ਦੇ, ਤੇ ਉਹਨਾਂ ਨੂੰ ਪ੍ਰੋਜੈਕਟ ਕੀਤਾ ਜਾ ਰਿਹਾ ਸੀ ਕਿ ਉਹ ਨਵੇਂ ਪ੍ਰਾਈਮ ਮਿਨਿਸਟਰ ਹੋ ਸਕਦੇ ਨੇ। ਪਰ ਕਿਉਂਕਿ Mark Carney ਕਦੇ ਵੀ ਕੋਈ ਵੀ ਇਲੈਕਸ਼ਨ ਨਹੀਂ ਸਨ ਲੜੇ ਔਰ ਉਹ ਇੱਕ ਬੈਂਕ ਆਫ ਕੈਨੇਡਾ ਦੇ ਗਵਰਨਰ ਰਹੇ, ਬੈਂਕ ਆਫ ਇੰਗਲੈਂਡ ਦੇ ਗਵਰਨਰ ਰਹੇ, ਅਮਰੀਕਾ ਦੀ ਸਰਕਾਰ ਨੂੰ ਐਡਵਾਈਜ਼ਰ ਰਹੇ ਔਰ ਫਰਾਂਸ ਨੂੰ ਵੀ ਐਡਵਾਈਜ਼ ਕਰਦੇ ਰਹੇ ਔਰ ਸਿਆਸਤ ਵਿੱਚ ਉਹ ਜਸਟਿਨ ਟਰੂਡੋ ਦਾ ਵੀ ਬਹੁਤ ਵੱਡੇ ਐਡਵਾਈਜ਼ਰ ਸਨ, ਤੇ ਇਹਨਾਂ ਦਾ ਇਮਰਜੈਂਸ ਹੋਣਾ ਔਨ ਸੀਨ ਸਭ ਲਈ ਹੈਰਾਨੀਜਨਕ ਤਾਂ ਨਹੀਂ ਸੀ। ਸਭ ਨੂੰ ਲੱਗਦਾ ਹੀ ਸੀ ਕਿ ਉਹ Mark Carney ਨੂੰ ਲੈ ਕੇ ਆਉਣਾ ਚਾਹੁੰਦੇ ਨੇ, ਪਰੰਤੂ ਕਿਉਂਕਿ ਉਹ ਐਮਪੀ ਵੀ ਨਹੀਂ, ਕਿ ਕਾਕਸ ਦਾ ਮੈਂਬਰ ਵੀ ਨਹੀਂ ਔਰ ਉਹ ਪ੍ਰਾਈਮ ਮਿਨਿਸਟਰ ਬਣਨਗੇ ਸਿੱਧਾ ਹੀ, ਪਹਿਲੀ ਜਿਹੜੀ ਚੋਣ ਹੋਏਗੀ ਸਿਆਸਤ ਵਿੱਚ ਉਹ ਇੱਕ ਪ੍ਰਾਈਮ ਮਿਨਿਸਟਰ ਦੀ ਚੋਣ ਲੜਨਗੇ, ਇਸ ਕਰਕੇ ਕੁਝ ਸਰਕਲਾਂ ਵਿੱਚ ਉਹਨਾਂ ਦੇ ਉਮੀਦਵਾਰੀ ਤੇ ਕੁਐਸਚਨ ਮਾਰਕ ਰੇਜ਼ ਹੋਇਆ ਸੀ। ਪਰੰਤੂ ਉਹਨਾਂ ਦੇ ਨਾਲ ਨਾਲ ਹੋਰ ਬਹੁਤ ਸਾਰੇ ਉਮੀਦਵਾਰ ਮੈਦਾਨ ਵਿੱਚ ਆ ਗਏ, ਜਿਨ੍ਹਾਂ ਵਿੱਚ ਇੱਕ ਸਾਡੀ ਪੰਜਾਬਣ ਜਿਹੜੀ ਪਹਿਲਾਂ ਐਮਪੀ ਰਹੀ ਸੀ, Ruby Dhalla, 2004 ਤੋਂ 2011 ਤੱਕ ਉਹ ਬਰੈਂਪਟਨ ਸਪਰਿੰਗਡੇਲ ਤੋਂ MP ਰਹੇ। ਉਸ ਤੋਂ ਬਾਅਦ ਸਿਆਸਤ ਤੋਂ ਉਹਨਾਂ ਨੇ ਥੋੜ੍ਹੀ ਦੇਰ ਕਿਨਾਰਾ ਕਰ ਲਿਆ। ਜਦੋਂ 2011 ਦੀ ਚੋਣਾਂ ਉਹ ਹਾਰ ਗਏ ਸਨ, ਉਸ ਤੋਂ ਬਾਅਦ ਉਹਨਾਂ ਨੇ ਸਿਆਸਤ ਛੱਡ ਦਿੱਤੀ ਔਰ ਅਨਫੋਰਚੂਨੇਟਲੀ ਉਹਨਾਂ ਦੇ ਜਿਹੜਾ ਬ੍ਰਦਰ ਸੀ ਨੀਲ ਡੱਲਾ, ਉਹਨਾਂ ਦੀ ਡੈਥ ਹੋ ਗਈ। ਉਹ ਵੀ ਕਾਇਰੋਪ੍ਰੈਕਟਰ ਸਨ Ruby Dhalla ਵਾਂਗੂ, ਲੇਕਿਨ ਉਹਨਾਂ ਦਾ ਹੋਟਲ ਇੰਡਸਟਰੀ ਬੜਾ ਨਾਮਣਾ ਸੀ। ਸੋ ਉਹਨਾਂ ਦੀ ਡੈਥ ਤੋਂ ਬਾਅਦ Ruby Dhalla ਨੇ ਹੋਟਲੀਅਰਿੰਗ ਦਾ ਕੰਮ ਜਿਹੜਾ ਸੀ ਆਪਣੇ ਬ੍ਰਦਰ ਦਾ, ਉਹ ਸਾਂਭ ਲਿਆ। ਪਰੰਤੂ ਜਦੋਂ ਹੁਣ ਇਹ ਜਸਟਿਨ ਟਰੂਡੋ ਨੇ ਅਸਤੀਫਾ ਦਿੱਤਾ ਤਾਂ ਉਹਨਾਂ ਨੇ ਕਿਹਾ ਕਿ ਮੈਂ ਵੀ ਉਮੀਦਵਾਰ ਹਾਂ, ਮੈਂ ਬਿਲਕੁਲ ਆਊਟਸਾਈਡਰ ਰਹੀ ਹਾਂ ਲਿਬਰਲ ਪਾਰਟੀ ਦੇ ਵਿੱਚ, ਪਰ ਕਿਉਂਕਿ ਜਿਹੜੇ ਵਰਤਮਾਨ ਜਿਹੜੀ ਸਰਕਾਰ ਹੈ, ਲਿਬਰਲ ਪਾਰਟੀ ਹੈ, ਉਹਦੇ ਫੈਸਲਿਆਂ ਦੀ ਮੈਂ ਹਿੱਸੇਦਾਰ ਨਹੀਂ, ਇਸ ਕਰਕੇ ਮੈਂ ਇੰਡੀਪੈਂਡੈਂਟ ਹਾਂ ਤੇ ਮੈਂ ਉਹ ਜਿਹੜੇ ਕੈਨੇਡਾ ਨੂੰ ਜਿਹੜੀਆਂ ਸਮੱਸਿਆਵਾਂ ਦਰਪੇਸ਼ ਨੇ, ਮੈਂ ਉਹਨਾਂ ਦਾ ਹੱਲ ਕਰ ਸਕਦੀ ਹਾਂ। ਉਹਨਾਂ ਨੇ ਵੀ ਆਪਣੀ ਨੋਮੀਨੇਸ਼ਨ ਭਰ ਦਿੱਤੀ। 6 ਉਮੀਦਵਾਰ ਬਣ ਗਏ ਸਨ, ਜਿਨ੍ਹਾਂ ਵਿੱਚ ਫਰੈਂਕ ਬੇਲਿਸ ਵੀ ਸਨ, Chrystia Freeland ਵੀ ਸਨ ਤੇ ਜਿਹੜੀ ਲੀਡਰ ਆਫ the house C Karina Gould, ਉਹਨਾਂ ਨੇ ਵੀ ਉਮੀਦਵਾਰੀ ਜ਼ਾਹਿਰ ਕੀਤੀ। ਔਰ ਇਸ ਤਰ੍ਹਾਂ ਜਦੋਂ ਪਹਿਲਾ ਪ੍ਰੋਸੈਸ ਸ਼ੁਰੂ ਹੋਇਆ ਤਾਂ Chandra Arya ਨੂੰ ਉਹਨਾਂ ਨੇ ਡਿਕਲੇਅਰ ਕਰ ਦਿੱਤਾ ਕਿ ਉਹ ਐਲੀਜੀਬਲ ਨਹੀਂ। ਉਸ ਤੋਂ ਬਾਅਦ ਜਦੋਂ 4-5 ਉਮੀਦਵਾਰ ਰਹਿ ਗਏ ਸਨ ਤਾਂ Ruby Dhalla ਨੂੰ ਵੀ ਜਿਹੜੀ ਉਹਨਾਂ ਦੀ ਇਲੈਕਸ਼ਨ ਕਮੇਟੀ ਹੈ ਔਰ ਜਿਹੜੀ ਇੱਕ ਐਕਸਪੈਂਸਸ ਕਮੇਟੀ ਹੈ ਲਿਬਰਲ ਪਾਰਟੀ ਦੀ, ਉਹਨਾਂ ਨੇ Ruby Dhalla ਨੂੰ ਵੀ ਡਿਕਲੇਅਰ ਕਰ ਦਿੱਤਾ ਕਿ ਉਹ ਵੀ ਯੋਗ ਨਹੀਂ ਹੈ ਉਮੀਦਵਾਰੀ ਦੇ। Ruby Dhalla ਨੇ ਇਸ ਦਾ ਬੜਾ ਦੁੱਖ ਪ੍ਰਗਟਾਇਆ, ਉਹਨੇ ਨਮੋਸ਼ੀ ਵੀ ਕੀਤੀ, ਉਹਨੇ ਇਸ ਫੈਸਲੇ ਅਗੇਂਸਟ ਅਪੀਲ ਵੀ ਕੀਤੀ, ਲੇਕਿਨ ਉਹਨਾਂ ਦੀ ਅਪੀਲ ਵੀ ਰਿਜੈਕਟ ਕਰ ਦਿੱਤੀ ਗਈ। ਤਾਂ ਫਿਰ Ruby Dhalla ਨਿਰਾਸ਼ ਤਾਂ ਸੀ ਹੀ, ਉਹਨੇ ਫਿਰ ਜੋ ਆਪਣੇ YouTube 'ਤੇ ਜਾਂ ਸੋਸ਼ਲ ਮੀਡੀਆ ਹੈਂਡਲ 'ਤੇ ਬਹੁਤ ਸਾਰੇ ਬਿਆਨ ਦਿੱਤੇ ਤੇ ਉਹਨਾਂ ਨੇ ਇਹ ਕਿਹਾ ਕਿ ਇਹ ਇੱਕ ਸਾਰਾ ਸ਼ੈਮ ਹੈ Mark Carney ਨੂੰ ਪ੍ਰਧਾਨ ਮੰਤਰੀ ਬਣਾਉਣ ਦਾ, ਉਹਦੀ ਤਾਜਪੋਸ਼ੀ ਕਰਨ ਦਾ, ਔਰ ਇਹ ਸਾਰਾ ਜਿਹੜਾ ਇਹ ਕੀਤਾ ਜਾ ਰਿਹਾ ਇਹ ਇੱਕ ਸਵਾਂਗ ਹੈ, ਇੱਕ ਸ਼ੈਮ ਹੈ ਔਰ ਉਹਨਾਂ ਦੇ ਨਾਲ ਬਹੁਤ ਧੱਕਾ ਕੀਤਾ ਗਿਆ ਤੇ ਜਦ ਕਿ ਉਹਨਾਂ ਨੇ ਕੋਈ ਅਜਿਹੀ ਗਲਤੀ ਨਹੀਂ ਸੀ ਕੀਤੀ ਕਿ ਉਹਨਾਂ ਦੀ ਉਮੀਦਵਾਰੀ ਨੂੰ ਨਕਾਰਿਆ ਜਾ ਸਕੇ। ਚਲੋ ਜੋ ਵੀ ਹੋਇਆ, ਹੁਣ 9 ਮਾਰਚ ਨੂੰ ਚੋਣ ਹੋ ਜਾਣੀ ਹੈ, ਨਵਾਂ ਪ੍ਰਧਾਨ ਮੰਤਰੀ ਕੈਨੇਡਾ ਦਾ ਬਣ ਜਾਣਾ ਹੈ। ਇਨ ਬਿਟਵੀਨ ਜਿਹੜੇ ਜਸਟਿਨ ਟਰੂਡੋ ਨੇ, ਉਹਨਾਂ ਨੇ ਗਵਰਨਰ ਜਨਰਲ ਨੂੰ ਬੇਨਤੀ ਕੀਤੀ ਸੀ ਕਿ ਜਿਹੜਾ House of Commons the session ਚੱਲ ਰਿਹਾ ਸੀ, ਜਿਹੜਾ ਕੁਝ ਸਮੇਂ ਲਈ ਛੁੱਟੀਆਂ ਕਰਕੇ ਰੋਕ ਦਿੱਤਾ ਗਿਆ ਸੀ, ਉਸ ਨੂੰ ਹੋਰ ਅੱਗੇ ਤੱਕ ਪਾ ਦਿੱਤਾ ਜਾਵੇ ਤੇ ਉਹ 27 ਜਨਵਰੀ ਦੀ ਬਜਾਏ ਹੁਣ ਉਹ 24 ਮਾਰਚ ਨੂੰ ਸੈਸ਼ਨ ਦੁਬਾਰਾ ਸ਼ੁਰੂ ਹੋਏਗਾ ਤੇ ਉਸ ਵੇਲੇ ਤੱਕ ਜਸਟਿਨ ਟਰੂਡੋ ਦੀ ਥਾਂ ਤੇ ਨਵੇਂ ਪ੍ਰਧਾਨ ਮੰਤਰੀ ਆ ਚੁੱਕੇ ਹੋਣਗੇ। ਕੀ ਇਹ Mark Carney ਹੋਣਗੇ ਜਾਂ Chrystia Freeland ਹੋਏਗੀ, Karina Gould ਹੋਏਗੀ ਜਾਂ ਫਰੈਂਕ ਬੇਲਿਸ? ਫੈਸਲਾ 9 ਮਾਰਚ ਨੂੰ ਹੋਏਗਾ। 2,25,000 ਲਿਬਰਲ ਡੈਲੀਗੇਟ ਰਜਿਸਟਰ ਹੋਏ ਨੇ ਜਿਹੜੇ ਆਲਰੇਡੀ ਵੋਟਾਂ ਪਾ ਰਹੇ ਨੇ ਜਾਂ 9 ਮਾਰਚ ਤੱਕ ਵੋਟ ਪਾ ਕੇ ਨਵੇਂ ਪ੍ਰਧਾਨ ਮੰਤਰੀ ਦਾ ਫੈਸਲਾ ਕਰ ਲੈਣਗੇ। ਫੈਸਲਾ ਕੁਝ ਵੀ ਹੋਵੇ, ਪਰ ਆਪੋਜੀਸ਼ਨ ਪਾਰਟੀਆਂ ਜਿਹੜੀਆਂ ਨੇ ਤਿੰਨੇ ਹੀ ਮੇਨ, ਚਾਹੇ ਉਹ ਕੰਜ਼ਰਵੇਟਿਵਸ ਹੋਣ, ਚਾਹੇ ਬਲਾਕ ਕੁਏਬੇਕਾ ਹੋਵੇ ਤੇ ਚਾਹੇ ਨਿਊ ਡੈਮੋਕਰੇਟਸ ਹੋਣ, ਉਹਨਾਂ ਸਾਰਿਆਂ ਨੇ ਕਿਹਾ ਹੋਇਆ ਕਿ ਅਸੀਂ ਇਸ ਸਰਕਾਰ ਵਿੱਚ ਬੇਵਿਸ਼ਵਾਸੀ ਦਾ ਮਤਾ ਲੈ ਕੇ ਆਵਾਂਗੇ ਤੇ ਇਹ ਸਰਕਾਰ ਨੂੰ ਚੱਲਦਾ ਕਰਾਂਗੇ ਤੇ ਚੋਣਾਂ ਜਿਹੜੀਆਂ ਅਕਤੂਬਰ 'ਚ ਹੋਣੀਆਂ ਨੇ, ਹੋ ਸਕਦਾ ਹੈ ਕਿ ਨਵਾਂ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਚੋਣਾਂ ਜਲਦੀ ਹੋ ਜਾਣ। ਆਉਂਦੇ ਦਿਨਾਂ ਵਿੱਚ ਕੀ ਹੋਏਗਾ, ਕਿਉਂਕਿ ਭਾਰਤ ਦਾ ਬਹੁਤ ਇੰਟਰਸਟ ਹੈ, ਭਾਰਤੀ ਲੋਕ ਬਹੁਤ ਕੈਨੇਡਾ ਵਿੱਚ ਰਹਿੰਦੇ ਨੇ ਔਰ ਖਾਸ ਕਰਕੇ ਵਿਦਿਆਰਥੀ। ਸੋ ਸਭ ਦੀਆਂ ਨਜ਼ਰਾਂ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਦੀ ਚੋਣ ਤੇ ਲੱਗੀਆਂ ਰਹਿਣਗੀਆਂ। ਚਲੋ, ਆਉਂਦੇ ਦਿਨਾਂ ਵਿੱਚ ਕੌਣ ਪ੍ਰਧਾਨ ਮੰਤਰੀ ਬਣਦਾ ਹੈ, ਉਹਦੀ ਵੀ ਗੱਲ ਕਰਾਂਗੇ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।